ਨਸ਼ਿਆਂ ਤੋਂ ਲੋਕ ਸਾਰੇ ਚਿੰਤਤ ਹੈ ਵੇਚਣ ਵਾਲੇ ਵੀ ਪੰਜਾਬੀ ਹੈ ਤੇ ਖਾਣ ਵਾਲੇ ਵੀ ਪੰਜਾਬੀ ਹੈ ਰੋਕੇ ਕੌਣ ਤੇ ਰੁਕੀਏ ਕਿਵੇਂ ਬਹੁਤ ਵੱਡੀ ਖਬਰ ਬਣ ਰਹੀ ਹੈ ਕਿ ਇੱਕ ਤਸਕਰ ਗ੍ਰਿਫਤਾਰ ਕੀਤਾ ਗਿਆ ਹੈ ਵੱਡੀ ਡਰੱਗ ਖੇਪ ਵੀ ਉਹਦੇ ਕੋਲੋਂ ਬਰਾਬਰਦ ਕੀਤੀ ਗਈ ਹੈ ਜਾਣਕਾਰੀ ਮਿਲਿਆ ਕਿ ਪਾਕਿਸਤਾਨੀ ਤਸਕਰਾਂ ਤੋਂ ਡਰੋਂਦੇ ਰਹੀਂ ਹੈਰੋਇਨ ਦੀ ਖੇਪ ਮਗਵਾਉਣ ਵਾਲੇ ਇੱਕ ਨੌਜਵਾਨ ਨੂੰ ਗੁਰਦਾਸਪੁਰ ਪੁਲਿਸ ਨੇ ਕਰੋੜਾ ਰੁਪਏ ਦੀ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਹੈ ਜਦਕਿ ਇਸ ਮਾਮਲੇ ਵਿੱਚ ਇੱਕ ਹੋਰ ਨੌਜਵਾਨ ਦੇ ਸਬੰਧ ਸਿੱਧੇ-ਸਿੱਧੇ ਪਾਕਿਸਤਾਨੀ ਸੰਗਠਨਾਂ ਨਾਲ ਦੱਸੇ ਜਾ ਰਹੇ ਨੇ ਅਤੇ ਉਹਨੂੰ ਫੜਨ ਦੇ ਵਾਸਤੇ ਹਾਲੇ ਛਾਪੇਮਾਰੀ ਕੀਤੀ ਜਾ ਰਹੀ ਹੈ ਦੱਸਿਆ ਗਿਆ ਕਿ ਇਹ ਦੋਵੇਂ ਮੋਬਾਈਲ ਦੇ ਰਾਹੀਂ ਪਾਕਿਸਤਾਨ ਗੱਲ ਕਰਕੇ ਹੈਰੋਇਨ ਦੀ ਖੇਪ ਮੰਗਵਾਇਆ ਕਰਦੇ ਸੀ ਅਤੇ ਇਹਨਾਂ ਦੇ ਸਬੰਧ ਪਾਕਿਸਤਾਨ ਦੇ ਨਾਮੀ ਤਸਕਰ ਸਿਕੰਦਰ ਨਾਲ ਦੱਸੇ ਜਾ ਰਹੇ ਨੇ ਗ੍ਰਿਫਤਾਰ ਕੀਤੇ ਗਏ ਨੌਜਵਾਨ ਦੀ 4 ਦਿਨਾਂ ਦਾ ਪੁਲਿਸ ਰਿਪੋਰਟ ਪ੍ਰਾਪਤ ਕਰਨ ਤੋਂ ਬਾਅਦ ਅਗਲੇ ਪਿਛਲੇ ਲਿੰਕ ਪੁੱਛੇ ਜਾ ਰਹੇ ਨੇ ਅਤੇ ਉਮੀਦ ਹੈ ਕਿ ਇਸ ਰੇਬਾਂਡ ਦੇ ਦੌਰਾਨ ਉਹਦੇ ਕੋਲੋਂ ਬਹੁਤ ਵੱਡੇ ਖੁਲਾਸੇ ਹੋ ਜਾਣ ਦੀ ਸੰਭਾਵਨਾ ਹੈ ਮਾਂਜੋਗ ਡੀਜੀਪੀ ਸਾਹਿਬ ਦੇ ਡੀਜੀਪੀ ਸਾਹਿਬ ਦੇ ਹੁਕਮਾਂ ਸਾਰ ਸਾਡੇ ਐਸਐਸਪੀ ਸਾਹਿਬ ਦੇ ਦੇਸ਼ਾਂ ਦਿਸ਼ਾ ਦੇ ਜਿਹੜੀ ਨਸ਼ਾ ਖਿਲਾਫ ਮੈਨਵੇਡੀ ਗਈ ਜਿਸ ਦੇ ਦੌਰਾਨ ਸਾਡੇ ਐਸਐਚਓ ਕਲਾਨੌਰ ਸਰਵਜੀਤ ਸਿੰਘ ਹੁਣ ਅਨੇਕ ਦੌਰਾਨੇ ਗਸ਼ਤ ਤੇ ਚੰਦੂ ਬਡਾਲਾ ਪਿੰਡ ਦੇ ਵਿੱਚ ਜੋਗਨਪ੍ਰੀਤ ਸਿੰਘ son of ਕਸ਼ਮੀਰ ਸਿੰਘ ਨੂੰ ਸ਼ੱਕ ਦੇ ਬਨਾਵ ਤੇ ਕਾਬੂ ਕੀਤਾ ਸੀ ਉਹ ਬਾਅਦ ਦੇ ਵਿੱਚ ਉੱਥੇ ਡੀਐਸਪੀ ਅਜੇ ਇੱਕ ਮਰਜ਼ੀ ਦੀ ਹਾਜ਼ਰੀ ਦੇ ਵਿੱਚ ਉਹਦੀ ਚੈਕਿੰਗ ਕਰਨ ਤੇ ਉਹਦੇ ਕੋਲ 5-500 ਗ੍ਰਾਮ ਦੇ ਦੋ ਪੈਕਟ ਹੈਰੋਇਨ ਬਰਾਮਦ ਹੋਈ ਸੀ ਜਿੱਤੇ ਅਸੀਂ ਇੱਕ ਇੱਕ ਨੰਬਰ ਐਫਆਰ ਜਿਹੜੀ ਹੈ 2025 ਦੀ ਕਲਾਨਾ ਥਾਣੇ ਜਿਹੜੀ ਰਿਜਿਸਟਰ ਕੀਤੀ ਤਾਂ ਸਰ ਇਹ ਕਿੱਥੋਂ ਆਈ ਸੀ ਇਹ ਹੈਰੋਇਨ ਤੇ ਪਾਕਿਸਤਾਨ ਤੋਂ ਆਈ ਸੀ ਇਹਦਾ ਜਿਹੜਾ ਇਹਦੇ ਵਿੱਚ ਅਸੀਂ ਇੱਕ ਹੋਰ ਇਹਦੇ ਚ ਮਨਜੋਤ ਸਿੰਘ ਨਾਮ ਦਾ ਇੱਕ ਜਿਹੜਾ ਭਗੌੜਾ ਆਇਆ ਲੜਕਾ ਉਦੇ ਉਹ ਉਹਨੂੰ ਇਹ ਨਤੀਜੇ ਨਾਮਜ਼ਦ ਕੀਤਾ ਹੈ ਉਹਦੇ ਡਾਇਰੈਕਟ ਲਿੰਕ ਸੀ ਉਹਨੇ ਬਣਾਏ ਸੀ ਤੇ ਪਾਰ ਤੇ ਉਥੋਂ ਪਰ ਵੀ ਆਈ ਹੈ ਹੋਈ ਤੇ ਡਰੋਨ ਨਹੀਂ ਆਈ ਹਾਂ ਵਾਇਰ ਡਰੋਨ ਨਹੀਂ ਆਈ ਅੱਗੇ ਬਾਕੀ ਤਫਤੀਸ਼ ਜਾਰੀ ਹੈ ਬੈਕਵਰਡ ਬੈਕਵਰਡ ਲਿੰਕਸ ਤੇ ਇਹਦੇ ਪਾਕਿਸਤਾਨ ਨਾਲ ਹੀ ਪੰਣੀ ਅੱਗੇ ਅੱਗੇ ਅਜੇ ਇਹਨਾਂ ਨੇ ਦੇਣੀ ਸੀ ਉਤੋਂ ਪਹਿਲਾਂ ਇਹਨਾਂ ਨੂੰ ਕਬੂਲ ਰਿਹਾ ਰਿਕਾਰਡ ਅਜੇ ਜਿਹੜਾ ਜੋਬਨ ਪ੍ਰੀਤ ਸਿੰਘ ਦਾ ਜਿਹੜਾ ਰਿਕਾਰਡ ਆ ਉਹ ਫਾਸਟ ਕਰਨਾ ਹੈ ਤੇ ਦਰਜ ਹੋਇਆ ਇਦੇ ਪਿੱਛੇ ਕੋਈ ਪਹਿਲਾਂ ਵੀ ਗੱਲਬਾਤ ਚੜੀ ਚੜੀ ਚਰਚਾ ਹੋਊ ਕਰਦਾ ਸੀ ਕਿੱਦਾਂ ਕਰਦਾ ਸੀ ਹਾਂ ਉਹ ਅਸੀਂ ਜਿਹੜੇ ਸਾਈਬਰ ਦੀ ਅਸੀਂ ਮਦਦ ਲੈ ਰਹੇ ਆ ਉਹਦੇ ਵਾਸਤੇ ਅਸੀਂ ਚਾਲ ਦਿੰਦਾ ਇਹਨਾਂ ਦਾ ਰਿਮਾਂਡ ਅਸਰ ਕੀਤਾ ਤੇ ਉਹ ਇਸ ਦੇ ਪੁਸ਼ਕਿਸ਼ ਦੇ ਵਿੱਚ ਦੇ ਦੌਰਾਨ ਤਫਸੀਲ ਜਿਹੜੀ ਗੱਲ ਅੱਗੇ ਲਿਆਉਗੀ ਲਿਆਂਦੀ ਜਾਊਗੀ ਜਿਹੜੀ ਰਿਪੋਰਟ ਕੀਤੀ ਗਈ ਹੈ ਇਹ ਨੋਟਿਸ ਇਨਵੋਲਵਮੈਂਟ ਹੈਗੀ ਹੈ ਇਹ ਇਹਦੀ ਕੋਈ ਤੇ ਬ੍ਰਾਂਤ ਕੀ ਹੋਈ ਹੈ ਨਾ ਜੋਗਨਪ੍ਰੀਤ ਸਿੰਘ ਫੋਲੋ ਤੇ ਮੌਕੇ ਤੇ ਜਦੋਂ ਇਹ ਲੈ ਕੇ ਜਾ ਰਿਹਾ ਸੀ ਤੈਨੂੰ ਸ਼ੱਕ ਤੇ ਬਣਾ ਤੇ ਜਦੋਂ ਕਬੂ ਕੀਤਾ ਤੇ ਇਹਦੇ ਕੋਲੋਂ ਬ੍ਰਾਂਤ ਕੀ ਹੋਈ ਅਸਾਈਨਮੈਂਟ ਹੋਲੀ ਸੀ ਹਾਂ ਅਸਾਈਨਮੈਂਟ ਜਿਹੜੀ ਨਾਲ ਇਹਨੇ ਸਾਂਝੀ ਤਾਂ ਉਰਤੇ ਅੱਗੇ ਇਹਨਾਂ ਨੇ ਵਰਤਨੀ ਸੀ ਪਰ ਉਸ ਤੋਂ ਪਹਿਲਾਂ ਹੀ ਕਾਬੂ ਕਿਹੜੇ ਲੱਕ ਚ ਵੇਚਦੇ ਬੁੱਦੇ ਚੱਕ ਦਸਪਲਾਈ ਕਰਦੇ ਨਹੀਂ ਨਹੀਂ ਅਜੇ ਇਹਨਾਂ ਨੇ ਅਜੇ ਸਪਲਾਈ ਦਾ ਤੇ ਪੁੱਛ ਕੇ ਇਸ ਦੇ ਵਿੱਚ ਜੋ ਅੱਗੇ ਆਉਗੀ ਗੱਲ ਉਹ ਦੱਸਲੀਆ ਇਹ ਲੋਕ ਤਾਂ ਪਹਿਲੇ ਵੀ ਕਰਦਾ ਰਹੇ ਤੁਮ ਹਾਂ ਛੋਟੇ ਮੋਟੇ ਲੈਵਲ ਤੇ ਇਹਨਾਂ ਨੇ ਕੀਤਾ ਆ ਪਰ ਉਹ ਅਜੇ ਸਾਡੇ ਨਹੀਂ ਆਇਆ ਰੇਂਜ ਦੇ ਵਿੱਚ ਹੁਣ ਜਦੋਂ ਆਇਆ ਤੇ ਫਿਰ ਇਸ ਤਰ੍ਹਾਂ ਦਾ ਗੱਲ ਪਈ ਬਾਰਡਰ ਇਹ ਨਾਲ ਦੇ ਲੱਗਦੇ ਏਰੀਆ ਹੈਗਾ ਵਾ ਉੱਥੇ ਕਿਤਾਂ ਦੀ ਗਸ਼ਤ ਕੀਤੀ ਜਾ ਰਹੀ ਜਿਹੜੇ ਅਜਿਹੀਆਂ ਨਹੀਂ ਨਹੀਂ ਉੱਥੇ ਹੀ ਸਪੈਸ਼ਲ ਪੈਟਰੋਲਿੰਗ ਕਰ ਰਹੇ ਆ ਉੱਥੇ ਅਸੀਂ ਜਿਹੜੇ ਆਪਣੀ ਨਾਕੇ ਬੱਦੀ ਮਜ਼ਬੂਤ ਕੀਤੀ ਉਹਨੂੰ ਐਕਸਟੈਂਸ਼ਨ ਕੀਤਾ ਹੈ ਉੱਥੇ ਗਸ਼ਤ ਕੀਤੀ ਜਾ ਰਹੀ ਹੈ ਸਾਰੇ ਇਲਾਕੇ ਦੇ ਵਿੱਚ ਨਾਲ-ਨਾਲ ਬਾਰਡਰ ਦੀ ਗਸ਼ਤ ਕਰ ਰਹੇ